ਚਾਰ ਨਗ ਦੀ ਮਿੱਤਰੋ ਆਪਾਂ ਅੱਜ ਵੀਡੀਓ ਬਣਾ ਰਹੇ ਹਾਂ। ਪਹਿਲੇ ਨੰਬਰ ਤੇ ਮਿੱਤਰੋ ਤੋਕੜ ਗੱਭਣ ਮੱਝ ਹੈ, ਦੂਜੇ ਨੰਬਰ ਤੇ ਗੱਭਣ ਪਲੂਣ ਝੋਟੀ ਆ, ਤੀਜੇ ਨੰਬਰ ਤੇ ਮਿੱਤਰੋ ਵਹਿੜਕਾ ਤੇ ਚੌ ਤੀਜੇ ਨੰਬਰ ਤੇ ਵਹਿੜ ਤੇ ਚੌਥੇ ਤੇ ਵਹਿੜਕਾ। ਪੂਰੀ ਗੱਲਬਾਤ ਆਪਾਂ ਬਾਈ ਭੋਲੇ ਮੈਂਬਰ ਦੇ ਨਾਲ ਗੱਲ ਕਰਾਂਗੇ। ਖੜੇ ਆ ਜੀ ਪਿੰਡ ਸਿਰੀ ਵਾਲਾ, ਤਹਿਸੀਲ ਫੂਲ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਭਗਤਾ ਭਾਈ ਦੇ ਬਿਲਕੁਲ ਇਹ ਪਿੰਡ ਨੇੜੇ ਆ। ਪੂਰੀ ਜਾਣਕਾਰੀ ਬਾਈ ਤੋਂ ਲਵਾਂਗੇ ਵੀ ਕਿੰਨੇ ਕਿੰਨੇ ਮਹੀਨੇ ਦੀਆਂ ਗੱਭਣਾਂ ਨੇ ਤੇ ਕੀ ਕੀ ਬਾਈ ਨੇ ਰੇਟ ਕੀਤੇ ਆ। ਪਹਿਲੇ ਨੰਬਰ ਤੇ ਜੇ ਆਪਾਂ ਗੱਲ ਕਰੀਏ ਮੱਝ ਦੀ, ਸਿਹਤ ਪੱਖੋਂ ਭਾਵੇਂ ਥੋੜ੍ਹੀ ਜਿਹੀ ਫਿੱਕੀ ਆ, ਸਿੰਗ ਵੀ ਮਿੱਤਰੋ ਸੋਹਣਾ, ਥਣਾਂ ਦੀ ਪੂਰੀ ਮਿੱਤਰੋ ਸਾਫ਼ ਹੈ, ਧਾਰ ਮਿੱਤਰੋ ਚੋਈ ਵੀ ਹੈ। ਕਿਉਂਕਿ ਵੀਡੀਓ ਬਣਾਉਣ ਦਾ ਜਿਹੜਾ ਸਾਡਾ ਟਾਈਮ ਹੈ ਦਸ ਗਿਆਰਾਂ ਕੁ ਵਜੇ ਅਸੀਂ ਵੀਡੀਓ ਬਣਾ ਰਹੇ ਆ। ਕਰਦੇ ਹਾਂ ਬਾਈ ਨਾਲ ਗੱਲਬਾਤ, ਫੇਰ ਮਿੱਤਰੋ ਆਪਾਂ ਤੁਹਾਨੂੰ ਤੋਰ ਕੇ ਦਿਖਾਵਾਂਗੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਕੀ ਹਾਲ ਹੈ ਬਾਈ ਜੀ?
ਕੀ ਹਾਲ ਚਾਲ ਆ ਜੀ?
ਬਹੁਤ ਵਧੀਆ ਬਾਈ, ਬਹੁਤ ਵਧੀਆ।
ਠੀਕ ਹੈ ਪਰਿਵਾਰ?
ਹਾਂ, ਸਾਰਾ ਵਧੀਆ।
ਠੀਕ ਹੈ। ਚਾਰ ਨਗ ਆਪਣੇ ਕੋਲੇ ਹਨਾ।
ਹਾਂ ਜੀ ਹਾਂ ਬਾਈ, ਚਾਰ ਲੱਖ।
ਤੇ ਪਹਿਲੇ ਨੰਬਰ ਤੇ ਤੋਕੜ ਗੱਭਣ ਦੀ ਗੱਲ ਕਰੀਏ, ਕਿੰਨੇ ਮਹੀਨਿਆਂ ਦੀ ਗੱਭਣ ਹੋ ਗਈ?
ਇਹ ਸਾਢੇ ਤਿੰਨ ਮਹੀਨੇ ਗੱਭਣ ਬਾਈ ਜੀ।
ਸਾਢੇ ਤਿੰਨ ਮਹੀਨਿਆਂ ਦੀ ਗੱਭਣ ਹੋ ਗਈ, ਦੂਜੇ ਸੂਏ ਸੂਈ ਆ, ਤੀਜੇ ਦੀ ਖਾਤਰ ਗੱਭਣ ਹੈ।
ਹਾਂ ਜੀ ਹਾਂ, ਤੀਜੇ ਦੇ ਖਾਤਰ ਗੱਭਣ।
ਦੁੱਧ ਕਿੰਨਾ ਹੋਊ
ਦੁੱਧ ਸੱਤ ਕਿਲੋ ਬਾਈ ਇਸ ਟਾਈਮ।
ਦੋਨੇ ਟਾਈਮਾਂ ਦਾ?
ਹਾਂ, ਦੋਨੇ ਟਾਈਮ।
ਬੱਚੇ ਤੇ ਮਿਲਦੀ ਹੈ, ਬੱਚਾ ਨਾਲ ਹੈਗਾ ਮਗਰ ਕੱਟਾ ਹਨਾ।
ਨਾ ਧੂੜੇ ਤੇ ਮਿਲਦੀ। ਹਾਂ, ਬੱਚਾ ਨਾਲ ਕੱਟਾ। ਹਾਂ,
ਮਗਰ ਮਿੱਤਰੋ ਕੱਟਾ ਤੇ ਚਾਰ ਤੇ ਮਿਲਦੀ ਆ, ਸੱਤ ਕਿੱਲੋ ਦੁੱਧ ਆ ਮੰਨ ਲਓ, ਛੇ ਸਾਢੇ ਛੇ ਮੰਨ ਲਓ, ਕਿਉਂਕਿ ਕਿੱਲੋ ਅੱਧਾ ਕਿੱਲੋ ਜਾ ਕੇ ਕਈ ਵਾਰ ਪਸ਼ੂ ਮਿੱਤਰੋ ਘੱਟ ਜਾਂਦਾ, ਪਰ ਇੱਥੋਂ ਮਿੱਤਰੋ ਤੁਹਾਨੂੰ ਸੱਤ ਕਿੱਲੋ ਮਿਲੂਗਾ। ਤੇ ਕਈ ਵਾਰ ਜੀ ਨਹੀਂ ਲਾਉਂਦਾ, ਦੋ ਚਾਰ ਦਿਨ ਉਹਦੇ ਨਾਲ ਦਿੱਕਤ ਆ ਜਾਂਦੀ ਆ। ਸਾਢੇ ਤਿੰਨ ਮਹੀਨਿਆਂ ਦੀ ਗੱਭਣ ਹੈ। ਤੇ ਦੂਜੇ ਨੰਬਰ ਤੇ ਆਪਾਂ ਝੋਟੀ ਦੀ ਗੱਲ ਕਰੀਏ, ਫੇਰ ਪਸ਼ੂ ਫੇਰ ਤੋਰ ਕੇ ਦਿਖਾਉਣੇ ਆ। ਇਹ ਕਿੰਨੇ ਮਹੀਨਿਆਂ ਦੀ ਗੱਭਣ ਹੈ?
ਇਹ ਤਿੰਨਾਂ ਦੀ ਆ ਡਾਕਟਰ ਸਾਹਿਬ।
ਤਿੰਨਾਂ ਦੀ ਗੱਭਣ ਹੈ ਤੇ
ਹਾਂ ਜੀ ਹਾਂ, ਮੂੰਹੋਂ ਖੀਰੀ ਆ ਜੀ।
ਮੂੰਹੋਂ ਹਜੇ ਖੀਰੀ ਆ।
ਹਾਂ ਜੀ ਹਾਂ, ਅਜੇ ਦੋ ਸਾਲ ਦੀ ਹੋਈ ਹੈ ਇਹ।
ਠੀਕ ਹੈ।
ਹਾਂ,
ਹੁਣ ਜੇ ਆਪਾਂ ਟੀਕਿਆਂ ਦੀ ਗੱਲ ਕਰੀਏ, ਕੋਈ ਜ਼ਿਆਦਾ ਕਿਹੜੇ ਕਿਹੜੇ ਲੱਗੇ ਵੇ?
ਨਹੀਂ, ਟੀਕਿਆਂ ਦਾ ਨਹੀਂ ਜ਼ਿਆਦਾ।
ਚਲੋ ਕਿਉਂ ਆਪਾਂ ਝੂਠ ਬੋਲਣਾ ਹਨਾ।
ਹਾਂ ਹਾਂ, ਨਹੀਂ ਨਹੀਂ, ਝੂਠ ਨਹੀਂ ਬੋਲਣਾ ਆਪਾਂ।
ਠੀਕ ਹੈ। ਤੀਜੇ ਨੰਬਰ ਤੇ ਵੈੜ ਆ ਗਈ ਹਨਾ।
ਹਾਂ ਜੀ ਹਾਂ।
ਇਹ ਮੂੰਹੋਂ ਦੋ ਦੰਦ।
ਇਹ ਨਹੀਂ, ਇਹ ਆਪਣਾ ਹੁਣ ਤੁੰਦੀ ਹੋਈ ਹੈ ਜੀ ਜੀ।
ਠੀਕ ਹੈ, ਮੰਨ ਲਾ ਵੀ ਦੰਦ ਸਿੱਟ ਤੇ ਹੁਣ।
ਹਾਂ ਹਾਂ, ਹੁਣੇ ਸੁੱਟਿਆ ਇੱਕ।
ਓਕੇ, ਇੱਕ ਸਿੱਟਿਆ ਜੀ।
ਹਾਂ ਜੀ ਹਾਂ।
ਅੱਗੇ ਆ ਗਿਆ ਵੈੜਕਾ ਹਨਾ, ਇਹ ਸਿੱਗਾ ਹੋਊ।
ਹਾਂ ਜੀ ਹਾਂ, ਇਹ ਸ਼ਿੱਗਾ
ਠੀਕ, ਓਕੇ। ਹੁਣ ਆਪਾਂ ਇੱਕ ਇੱਕ ਪਸ਼ੂ ਮਿੱਤਰੋ ਤੋਰ ਕੇ ਦਿਖਾਉਂਦੇ ਜਾਵਾਂਗੇ, ਨਾਲ ਦੀ ਨਾਲ ਰੇਟ ਆਪਾਂ ਤੁਹਾਡੇ ਨਾਲ ਗੱਲਬਾਤ ਕਰਦੇ ਜਾਵਾਂਗੇ। ਇੱਕ ਵਾਰੀ ਮੁੰਡਾ ਤੋਰੀ ਇਹਨੂੰ, ਮਾੜੇ ਮਾੜੇ ਤੋਰ ਦਿਓ। ਤੇ ਜਿਹੜੇ ਵੀ ਵੀਰ ਭਰਾ ਨੂੰ ਕੋਈ ਵੀ ਨਗ ਮਿੱਤਰੋ ਪਸੰਦ ਆਉਂਦਾ ਤਾਂ ਤੁਸੀਂ ਕਰ ਸਕਦੇ ਹੋ ਬਾਈ ਦੇ ਨਾਲ ਸੰਪਰਕ। ਰੇਟ ਆਪਾਂ ਪੂਰੇ ਖਿੱਚ ਕੇ ਜੇ ਮੰਗਵਾਵਾਂਗੇ ਤੇ ਕੋਈ ਵੱਧ ਨਹੀਂ ਆਪਾਂ ਕਰਾਉਂਦੇ, ਤਾਂ ਜੋ ਪਹਿਲੇ ਦੂਜੇ ਤੀਜੇ ਫੋਨ ਤੇ ਮਿੱਤਰੋ ਜਿਹੜੇ ਸੌਦੇ ਹੋ ਜਾਣ। ਉਹ ਠੰਡੀ ਸੀਲ ਵਧੀਆ।
ਬਹੁਤ ਵਧੀਆ, ਠੰਡੀ ਸੀ ਲੋਟ ਡਾਕਟਰ।
ਓਕੇ, ਠੰਡੀ ਸੀਲ ਮਿੱਤਰੋ ਫੁੱਲ ਹੈ, ਕੱਦ ਕਾਠ ਠੀਕ ਹੈ, ਕੋਈ ਛੋਟਾ ਨਹੀਂ, ਤੇ ਸਿਹਤ ਪੱਖੋਂ ਭਾਵੇਂ ਫਿੱਕੀ ਆ, ਥਣਾਂ ਦੀ ਮਿੱਤਰੋ ਪੂਰੀ ਸਾਫ਼ ਹੈ। ਹੁਣ ਚੋਈ ਵੀ ਹੈ ਹਨਾ।
ਹਾਂ, ਚੋਈ ਵੀ ਡਾਕਟਰ ਸਾਹਿਬ।
ਠੀਕ ਹੈ। ਫਿਰ ਇਹਦਾ ਰੇਟ ਆਪਾਂ ਕੀ ਕਰਤਾ ਜੀ?
ਰੇਟ ਇਹਦਾ ਜੀ ਇੱਕ ਦਸ ਆ ਜੀ।
ਥੋੜਾ ਰੇਟ ਥੋੜਾ ਘਟਾ ਲਓ ਥੋੜਾ ਜਿਹਾ।
ਆਇਆਂ ਦਾ ਮਾਨ ਤਾਨ ਕਰ ਦਿਆਂਗੇ।
ਹਾਂਜੀ, ਪਚਾਨਵੇਂ ਕਹਿੰਦਾ ਅੰਕਲ, ਕਹਿੰਦਾ ਪਚਾਨਵੇਂ ਕਰਦੇ, ਮਾਨਤਾਨ ਹੋ ਜਾਣਾ ਥੋੜਾ ਕਹਣਾ।
ਹਾਂ, ਚੱਲ ਪਚਾਨਵੇਂ ਕਰ ਦੋ। ਹਾਂ, ਮਾਨ ਤਾਨ ਕਰ ਦਾਂਗੇ ਆਇਆਂ ਦਾ।
ਓਕੇ, ਰੇਟ ਮਿੱਤਰੋ ਆਪਾਂ ਪੂਰਾ ਖਿੱਚ ਕੇ ਜੇ ਮੰਗਾਇਆ, ਪਚਾਨਵੇਂ ਮੰਗਾਇਆ।
ਹਾਂ ਹਾਂ,
ਤੇ ਦੂਜੇ ਨੰਬਰ ਤੇ ਦੂਜੇ ਨੰਬਰ ਤੇ ਆ ਗਈ ਮੰਨ ਲਾ ਝੋਟੀ ਆ ਨਾ, ਤੇ ਅੱਖਾਂ 'ਚ ਦੋਨਾਂ 'ਚ ਹੈ ਕਿ ਇੱਕ 'ਚ ਹੈ?
ਦੋਨਾਂ ਚ ਡਾਕਟਰ ਸਾਹਿਬ।
ਠੀਕ ਆ, ਚਲੋ ਬੱਲੀ ਝੋਟੀ ਆ ਮਿੱਤਰੋ, ਨੀਲੀ ਰਾਵੀ ਦੇ ਵਿੱਚ ਆਉਂਦੀ ਆ।
ਹਾਂ ਜੀ
ਅੱਖਾਂ ਦੇ ਵਿੱਚ ਹੈਗਾ, ਪੈਰਾਂ ਦੇ ਵਿੱਚ ਚਿੱਟਾ ਹੈਗਾ ਤੇ ਕੋਈ ਫੋਟ ਨਹੀਂ, ਕੋਈ ਸਾਖ ਨਹੀਂ। ਕੱਦ ਕਾਠ ਇਹਦਾ ਵੀ ਮਿੱਤਰੋ ਸੋਹਣਾ। ਤਿੰਨ ਮਹੀਨਿਆਂ ਦੀ ਇਹ ਚੈੱਕ ਪਾਸ ਹੈ। ਤਸੱਲੀ ਅਗਲਾ ਕਰਵਾ ਕੇ ਲੈ ਜੇ।
ਹਾਂ, ਤਸੱਲੀ ਕਰਾ ਕੇ, ਚੈੱਕ ਕਰਾ ਕੇ ਪੂਰੀ ਤਸੱਲੀ ਕਰ ਲਈ।
ਓਕੇ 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 ਇਹਦਾ ਫਿਰ ਰੇਟ ਕੀ ਕਰਤਾ ਜੀ?
ਹਾਂ ਜੀ। ਇਹਦਾ ਪੈਂਹਠ ਹਜ਼ਾਰ।
ਇਹਦਾ ਪੈਂਹਠ ਹੈ। ਠੀਕ ਹੈ। ਹੁਣ ਆਪਾਂ ਅੱਗੇ ਤੀਜੇ ਨੰਬਰ ਤੇ ਬੈੜ ਆ ਹਨਾ।
ਹਾਂ ਜੀ।
ਮੂੰਹੋਂ ਇੱਕ ਬਾਈ ਕਹਿੰਦਾ ਵੀ ਇੱਕ ਦੰਦ ਸਿੱਟਿਆ ਵਾ, ਤੇ ਮੰਨ ਲਾ ਦੁੱਗੀ ਕਹਿ ਸਕਦੇ ਹੋ, ਖੀਰੀ ਕਹਿ ਸਕਦੇ ਹੋ, ਕੁਛ ਵੀ ਆਪ ਤੁਸੀਂ ਕਹਿ ਸਕਦੇ ਹੋ। ਤੇ ਕੱਦ ਕਾਠ ਬੇਲ ਮਿੱਤਰੋ ਫੁੱਲ ਹੈ, ਕੋਈ ਫੋਟ ਨਹੀਂ, ਕੋਈ ਸਾਖ ਨਹੀਂ। ਇਹਦਾ ਵੀ ਥਣ ਮਿੱਤਰੋ ਬਹੁਤ ਮੋਟਾ। ਮੁੱਲ ਇਹਦਾ ਵੀ ਜਿਹੜਾ ਆਪਾਂ ਜਾਇਜ਼ ਜੇ ਕਰਵਾਵਾਂਗੇ, ਤੇ ਜਿਹੜੇ ਭਰਾ ਕੋਲੇ ਮਿੱਤਰੋ ਚਾਰ ਵਾਧੂ ਆ, ਉਹਦੀ ਖਾਤਰ ਆਪਾਂ ਕਹਿ ਸਕਦੇ ਪੂਰੀ ਚੰਗੀ ਹੈ। ਤੇ ਬਾਈ ਕਹਿੰਦਾ ਵੀ ਹੀਟ ਅੱਜ ਕੱਢ ਰਹੀ ਹੈ ਤੇ ਇੱਕ ਦੋ ਦਿਨਾਂ 'ਚ ਇਹਨੇ ਮਿੱਤਰੋ ਫੁੱਲ ਹੀਟ ਕੱਢ ਲੈਣੀ ਤੇ ਟੀਕਾ ਇਹਨੇ ਲੈ ਲੈਣਾ। ਇਹਦਾ ਰੇਟ ਫਿਰ ਆਪਾਂ ਕੀ ਕਰਦਾ?
ਇਹਦਾ ਤੀਹ ਹਜ਼ਾਰ ਡਾਕਟਰ ਸਾਹਿਬ।
ਇਹਦਾ ਤੀਹ ਆ, ਥੋੜਾ ਘਣਾ ਇਹ 'ਚੋਂ ਵੀ ਮਾਨਤਾਨ ਹੋ ਜੂ।
ਹਾਂ ਜੀ। ਹਾਂ, ਕਰ ਦਾਂਗੇ ਆਏ ਦਾ ਮੰਨਦਾ।
ਠੀਕ ਹੈ। ਹੁਣ ਆ ਗਿਆ ਵੈੜਕਾ, ਤੇ ਮੂੰਹੋਂ ਮਿੱਤਰੋ ਛੇ ਦੰਦ ਹੈ, ਕੱਦ ਕਾਠ ਮਿੱਤਰੋ ਬਹੁਤ ਸੋਹਣਾ ਹੈ, ਠੰਡਾ ਸੀਲ ਦੇਖ ਸਕਦੇ ਬਹੁਤ ਵਧੀਆ। ਤੇ ਜਿਹੜੇ ਵੀ ਵੀਰ ਭਰਾ ਨੇ ਕਿਸੇ ਨੇ ਰੇਹੜੀ ਦੇ ਵਿੱਚ ਲੋੜ ਹੈ ਤਾਂ ਬਾਈ ਦੇ ਨਾਲ ਕਰ ਸਕਦੇ ਹੋ ਸੰਪਰਕ, ਕਿਉਂਕਿ ਕਾਫੀ ਦਿਨ ਪਹਿਲਾਂ ਵੀ ਆਪਾਂ ਇੱਕ ਬੈਠ ਦੀ ਵੀਡੀਓ ਪਾਈ ਸੀ ਤੇ ਕਾਫੀ ਭਰਾਵਾਂ ਦੇ ਮੇਰੇ ਕੋਲ ਫੋਨ ਵੀ ਆਏ ਸੀ ਕੋਈ ਬੈਠਕਾ ਬਲਦ ਹੋਵੇ ਤਾਂ ਉਹਨਾਂ ਦੀ ਖਾਤਰ ਇਹ ਵੀ ਬਹੁਤ ਚੰਗਾ ਹੈ। ਰੇਹੜੀ ਪੂਰਾ ਜੁੜਿਆ ਵਾ।
ਪੂਰਾ ਜੀ ਡਾਕਟਰ ਪੂਰਾ।
ਓਕੇ, ਇਹਦਾ ਰੇਟ ਫਿਰ ਕੀ ਕਰਤਾ ਜੀ?
ਇਹਦਾ ਪੈਂਤੀ ਹਜ਼ਾਰ ਡਾਕਟਰ।
ਇਹਦਾ ਪੈਂਤੀ ਆ।
ਹਾਂ ਜੀ।
ਮਾਣ ਤਾਣ ਥੋੜਾ ਥੋੜਾ ਸਾਰਿਆਂ ਚ ਹੋ ਜਾਊ ਫਿਰ, ਕਿਉਂਕਿ ਆਪਾਂ ਰੇਟ ਪੂਰੇ ਖਿੱਚ ਕੇ ਮੰਗਾਏ ਆ ਹਨਾ।
ਹਾਂ, ਕਰ ਦਾਂਗੇ ਆਏ ਬੰਦੇ ਦਾ ਕਰ।
ਤੇ ਫੋਨ ਨੰਬਰ ਦੱਸ ਦਿਓ ਜੀ ਆਪਣਾ।
ਹਾਂ ਜੀ ਹਾਂ, ਪੂਰੇ ਕਰ। ਜੱਗੀ ਦੱਸੀ ਨੰਬਰ ਆ।
ਅਠਾਨਵੇਂ ਸੱਤ ਅਠਾਹਠ ਤਰਵੰਜਾ ਦੋ ਛੱਤੀ
ਅਠਾਨਵੇਂ ਸੱਤ ਅਠਾਹਠ ਤਰਵੰਜਾ ਦੋ ਸੱਤੀ, ਅਠਾਨਵੇਂ ਸੱਤ ਅਠਾਹਠ ਤਰਵੰਜਾ ਦੋ ਸੱਤੀ।
ਛੱਤੀ
ਆਪਣਾ ਘਰ ਹੈਗਾ ਸੁਖਾਨੰਦ ਵਾਲੀ ਸੁਖਾਨੰਦ ਵਾਲੀ ਸੜਕ ਦੇ ਨੇੜੇ ਹਨਾ, ਪਿੰਡ ਦੀ ਫਿਰਨੀ ਤੇ।
ਸੁਖਣਾਂ ਵਾਲੀ ਸੜਕ ਦੇ ਨੇੜੇ ਜੀ। ਹਾਂ।
ਸੋ ਫਿਰ ਆਪਾਂ ਕਹਿੰਦੇ ਵੀ ਚਾਰੇ ਨਗ ਮਿੱਤਰੋ ਚੰਗੇ ਆ। ਜਿਹੜੇ ਵੀ ਵੀਰ ਭਰਾ ਨੂੰ ਕੋਈ ਵੀ ਨਗ ਪਸੰਦ ਆਉਂਦਾ ਤਾਂ ਤਸੱਲੀ ਵੈਸੇ ਤੁਸੀਂ ਖੁਦ ਕਰਨੀ ਹੈ, ਪਰ ਆਪਾਂ ਮਿੱਤਰੋ ਦਸ ਮਿੰਟ ਲੈ ਕੇ ਤਸੱਲੀ ਤੇ ਫਿਰ ਆਪਾਂ ਵੀਡੀਓ ਬਣਾਈ ਆ। ਸੋ ਮਿਹਰਬਾਨੀ। ਇੱਕ ਵਾਰੀ ਤੁਹਾਨੂੰ ਥਣ ਫੇਰ ਆਪਾਂ ਕੈਮਰਾ ਨੇੜੇ ਕਰਕੇ ਦਿਖਾ ਦਿੰਦੇ ਹਾਂ। ਥੋੜ੍ਹਾ ਜਿਹਾ ਕੈਮਰੇ ਤੋਂ ਜ਼ਰੂਰ ਡਰਦੀ ਆ, ਧਾਰ ਮਿੱਤਰੋ ਚੋਈ ਵੀ ਆ।